ਸੰਘਰਸ਼ ਤੋਂ ਬਿਨਾਂ ਕੋਈ ਜ਼ਿੰਦਗੀ ਨਹੀਂ। ਜ਼ਿੰਦਗੀ ਵਿੱਚ ਹਮੇਸ਼ਾ ਸੰਘਰਸ਼ ਰਹੇ ਨੇ। ਤੁਸੀਂ ਕਿਸੇ ਮੰਜ਼ਿਲ ਵੱਲ ਵਧੋਗੇ ਤਾਂ ਰਸਤੇ ਵਿੱਚ ਰੁਕਾਵਟਾਂ ਆਉਣੀਆਂ ਸੁਭਾਵਿਕ ਨੇ। ਬਹੁਤ ਰੁਕਾਵਟਾਂ ਤੁਹਾਡੇ ਜੀਵਨ ਵਿੱਚ ਆਉਣਗੀਆਂ। ਜਦੋਂ ਤੁਸੀਂ ਕੋਈ ਕੰਮ ਕਰਦੇ ਹੋ, ਬਹੁਤ ਅੜਿੱਕੇ ਤੁਹਾਡੇ ਉਹ ਕੰਮ ਦੇ ਵਿੱਚ ਪੈਣਗੇ। ਤੁਸੀਂ ਆਪਣੀ ਮੰਜ਼ਿਲ ਵੱਲ ਨਿਰੰਤਰ ਤੁਰਦੇ ਰਹੋ। ਕੋਈ ਸ਼ੱਕ ਨਹੀਂ ਕਿ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚੋਗੇ, ਪਰ ਉਸ ਸਮੇਂ ਜੋ ਤੁਹਾਡਾ ਨਿਸ਼ਾਨਾ, ਉਹ ਤੁਹਾਡੀ ਮੰਜ਼ਿਲ ਹੋਵੇ। ਤੁਹਾਡਾ ਨਿਸ਼ਾਨਾ ਇਹ ਨਾ ਹੋਵੇ ਵੀ ਮੈਨੂੰ ਕੌਣ ਕੀ ਕਹਿ ਰਿਹਾ, ਆਲੇ ਦੁਆਲਿਓਂ ਕੋਈ ਜੋ ਮਰਜ਼ੀ ਬੋਲੀ ਜਾਵੇ, ਤੁਸੀਂ ਨਿਧੜਕ ਹੋ ਕੇ ਆਪਣੀ ਮੰਜ਼ਿਲ ਵੱਲ ਨੂੰ ਵਧਦੇ ਰਹੋ। ਐਸੇ ਗੁਣ ਜ਼ਿੰਦਗੀ 'ਚ ਨਾਲ ਲੈ ਕੇ ਚੱਲੋ, ਉਹ ਗੁਣ ਜ਼ਿੰਦਗੀ 'ਚ ਨਾਲ ਲੈ ਕੇ ਚੱਲੋ ਜਿਹੜੇ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਲੈ ਜਾਣ, ਜਿਹੜੇ ਤੁਹਾਨੂੰ ਰਸਤੇ ਵਿੱਚ ਭਟਕਣ ਨਾ ਦੇਣ। ਜਿੱਦਾਂ ਹਾਥੀ ਮੰਜ਼ਿਲ ਵੱਲ ਜਾਂਦਾ ਹੈ, ਹਾਥੀ ਤੁਰਦਾ ਜਾਂਦਾ ਤੇ ਕੁੱਤੇ ਕੀ ਆ, ਆਲੇ ਦੁਆਲੇ ਭੌਂਕੀ ਜਾਂਦੇ ਆ, ਭੌਂਕੀ ਜਾਂਦੇ ਆ। ਉਹ ਢਾਹ ਥੋੜ੍ਹਾ ਲੈਣਗੇ ਉਹਨੂੰ, ਉਹਨਾਂ ਨੇ ਆਪਣੀ ਰੀਝ ਪੂਰੀ ਕਰ ਲੈਣੀ ਹੈ, ਪਰ ਹਾਥੀ ਆਪਣੀ ਚਾਲ ਤੁਰਦਾ ਰਹਿੰਦਾ, ਉਹ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ। ਇਸੇ ਤਰ੍ਹਾਂ ਭਾਰ ਢੋਣ ਵਾਲੇ ਤੁਸੀਂ ਖੱਚਰੇ ਦੇਖੇ ਹੋਣਗੇ, ਖੱਚਰ ਰੇਹੜੇ, ਉਹਨਾਂ ਦੇ ਹਮੇਸ਼ਾ ਅੱਖਾਂ ਤੇ ਖੋਪੇ ਲਾਏ ਹੁੰਦੇ ਆ, ਐਨਕਾਂ ਜਿਹੀਆਂ। ਉਹ ਕਿਉਂ ਲਾਈਆਂ ਜਾਂਦੀਆਂ ਨੇ? ਕਿਉਂਕਿ ਉਹਨਾਂ ਨੂੰ ਆਲੇ ਦੁਆਲੇ ਦਿਸਦਾ ਹੀ ਕੁਛ ਨਹੀਂ। ਉਹ ਸਿਰਫ ਉਹਨਾਂ ਨੂੰ ਆਪਣੀ ਮੰਜ਼ਿਲ ਹੈ, ਰਸਤਾ ਦਿਖ ਰਿਹਾ ਤੇ ਮਾਲਕ ਹੱਕ ਰਿਹਾ ਤੇ ਉਹ ਆਪਣੀ ਮੰਜ਼ਿਲ ਵੱਲ ਵਧ ਰਹੇ ਨੇ। ਇਸ ਲਈ ਤੁਸੀਂ ਵੀ ਜਦੋਂ ਆਪਣੀ ਮੰਜ਼ਿਲ ਵੱਲ ਜਾ ਰਹੇ ਹੋ ਤਾਂ ਤੁਹਾਨੂੰ ਸਿਰਫ ਤੇ ਸਿਰਫ ਤੁਹਾਡਾ ਨਿਸ਼ਾਨਾ ਤੁਹਾਡੀ ਮੰਜ਼ਿਲ ਹੋਵੇ। ਤੁਹਾਡਾ ਨਿਸ਼ਾਨਾ ਇਹ ਨਾ ਹੋਵੇ ਵੀ ਤੁਹਾਨੂੰ ਕੌਣ ਕੀ ਕਹਿ ਰਿਹਾ। ਮੁਸ਼ਕਲਾਂ ਤਾਂ ਜਦੋਂ ਤੁਸੀਂ ਆਪਣੀ ਮੰਜ਼ਿਲ ਵੱਲ ਵਧੋਗੇ ਨਾ, ਤੁਹਾਡੇ ਜੀਵਨ ਵਿੱਚ ਆਉਣੀਆਂ ਹੀ ਆਉਣੀਆਂ ਨੇ। ਰਸਤੇ ਵਿੱਚ ਰੁਕਾਵਟਾਂ ਆਉਣੀਆਂ ਸੁਭਾਵਿਕ ਨੇ, ਪਰ ਐਸੇ ਗੁਣ ਤੁਹਾਡੇ ਕੋਲ ਹੋਣ ਜਿਹੜੇ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਲੈ ਜਾਣ, ਜਿਹੜੇ ਤੁਹਾਨੂੰ ਸਫਲ ਬਣਾ ਦੇਣ। ਸਾਨੂੰ ਮਹਾਰਾਜ ਗੁਰਬਾਣੀ 'ਚ ਦੱਸਦੇ ਨੇ, ਮਹਾਰਾਜ ਕਹਿੰਦੇ, ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਮਹਾਰਾਜ ਕਹਿੰਦੇ, ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਭਾਵ ਜਿਹੜਾ ਵਿਅਕਤੀ ਦੁੱਖਾਂ ਨੂੰ ਦੇਖ ਕੇ ਘਬਰਾਉਂਦਾ ਨਹੀਂ। ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਜਿਹਦਾ ਸੁੱਖਾਂ ਨਾਲ ਬਹੁਤਾ ਸਨੇਹ ਨਹੀਂ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਨਾ ਕਿਸੇ ਕਿਸਮ ਦਾ ਮਨ ਵਿੱਚ ਡਰ ਹੈ, ਨਾ ਦੁੱਖਾਂ ਨੂੰ ਦੇਖ ਕੇ ਕੋਈ ਘਬਰਾਹਟ ਹੈ, ਨਾ ਸੁੱਖਾਂ ਨਾਲ ਬਹੁਤਾ ਸਨੇਹ ਹੈ। ਹਾਂ, ਇਹ ਇੱਕ ਸਾਡੀ ਜ਼ਿੰਦਗੀ ਦਾ ਅੰਗ ਨੇ। ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਭਾਵ ਸੋਨੇ ਨੂੰ ਮਿੱਟੀ ਸਮਝਦਾ। ਕੋਈ ਕਿੱਡਾ ਹੀ ਲਾਲਚ ਸਾਹਮਣੇ ਆ ਜਾਵੇ, ਆਪਣੀ ਮੰਜ਼ਿਲ ਤੋਂ ਨਹੀਂ ਥਿੜਕਦਾ, ਸੱਚ ਤੋਂ ਦੂਰ ਨਹੀਂ ਹੁੰਦਾ, ਭਾਵੇਂ ਕਿੱਡੇ ਹੀ ਲਾਲਚ ਹੋਣ ਅੱਗੇ, ਕਦੇ ਨਹੀਂ ਸੱਚ ਤੋਂ ਥਿੜਕਦਾ। ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਭਾਵ ਸੋਨੇ ਨੂੰ ਮਿੱਟੀ ਸਮਝਦਾ। ਲਾਲਚ ਦੇਖ ਕੇ ਆਪਣਾ ਰਸਤਾ ਨਹੀਂ ਬਦਲਦਾ, ਘਬਰਾਉਂਦਾ ਨਹੀਂ, ਸੱਚ ਤੋਂ ਦੂਰ ਨਹੀਂ ਹੁੰਦਾ।
ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਨਾ ਨਿੰਦਿਆ ਨਾ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਨਾ ਉਹਦੀ ਜ਼ਿੰਦਗੀ ਵਿੱਚ ਕਿਸੇ ਦੀ ਫਾਲਤੂ ਨਿੰਦਿਆ, ਨਾ ਜ਼ਿੰਦਗੀ ਵਿੱਚ ਕਿਸੇ ਦੀ ਫਾਲਤੂ ਉਸਤਤ। ਨਾ ਨਿੰਦਿਆ ਨਾ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਨਾ ਕਿਸੇ ਦੀ ਨਿੰਦਿਆ, ਨਾ ਕਿਸੇ ਦੀ ਫੋਕੀ ਉਸਤਤ। ਲੋਭ ਮੋਹ, ਨਾ ਜ਼ਿੰਦਗੀ 'ਚ ਲੋਭ ਨਾ ਮੋਹ, ਲੋਭ ਮੋਹ ਅਭਿਮਾਨਾ, ਤੇ ਕਿਸੇ ਕਿਸਮ ਦਾ ਕੋਈ ਮਾਣ ਹੰਕਾਰ ਨਹੀਂ ਜੀਵਨ ਦੇ ਵਿੱਚ। ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰਾ, ਨਾਹਿ ਮਾਨ ਅਪਮਾਨਾ। ਨਾ ਜ਼ਿੰਦਗੀ 'ਚ ਹਰਖ ਨਾ ਸੋਗ, ਨਾ ਕੋਈ ਮਾਣ ਤੇ ਨਾ ਅਪਮਾਨ ਉਹਨੂੰ ਤੰਗ ਕਰ ਸਕਦਾ। ਮਾਣ ਹੋ ਨਹੀਂ ਸਕਦਾ, ਅਪਮਾਨ ਤੰਗ ਨਹੀਂ ਕਰ ਸਕਦਾ, ਤੇ ਲੋਭ ਮੋਹ ਤੋਂ ਦੂਰ ਹੈ। ਸੁੱਖਾਂ ਦੁੱਖਾਂ ਨੂੰ ਜ਼ਿੰਦਗੀ ਦਾ ਹਿੱਸਾ ਸਮਝਦਾ, ਪਰ ਇਹਨਾਂ ਪਿੱਛੇ ਲੱਗ ਕੇ, ਲਾਲਚਾਂ ਪਿੱਛੇ ਲੱਗ ਕੇ ਉਹ ਆਪਣੀ ਮੰਜ਼ਿਲ ਤੋਂ ਨਹੀਂ ਭਟਕਦਾ। ਇਸ ਤਰ੍ਹਾਂ ਦੇ ਗੁਣ ਜੇ ਤੁਹਾਡੇ ਕੋਲ ਨੇ, ਆਹ ਗੁਣ ਮਹਾਰਾਜ ਕਹਿੰਦੇ ਜੇ ਤੁਹਾਡੀ ਜ਼ਿੰਦਗੀ ਵਿੱਚ ਨੇ, ਤਾਂ ਤੁਸੀਂ ਜ਼ਰੂਰ ਇੱਕ ਨਾ ਇੱਕ ਦਿਨ ਆਪਣੀ ਮੰਜ਼ਿਲ ਤੇ ਪਹੁੰਚੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।